ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। punjab ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਉਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। punjab ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, 5-7 ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
Beas ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਹੈਗਾ ਵਾਧਾ ਹੋਇਆ ਦਰਜ ਕੀਤਾ ਜਾ ਰਿਹਾ ਔਰ ਅੱਜ ਜੋ ਅਸੀਂ ਪਾਣੀ ਦਾ ਪੱਧਰ ਦੱਸਣ ਜਾ ਰਹੇ ਹਾਂ, ਉਹ ਇਸ ਸੀਜ਼ਨ ਦਾ ਸਭ ਤੋਂ ਉੱਚਤਮ ਪੱਧਰ ਜਿਹੜਾ ਹੈਗਾ ਅੱਜ ਦਰਜ ਕੀਤਾ ਗਿਆ। ਤਸਵੀਰਾਂ ਜਿਹੜੀਆਂ ਨੇ ਉਹ ਅੰਮ੍ਰਿਤਸਰ ਜ਼ਿਲ੍ਹੇ ਅਧੀਨ ਵਹਿੰਦੇ Beas ਦਰਿਆ ਦੇ ਖੇਤਰ ਦੀਆਂ ਜਿਹੜੀਆਂ ਹੈਗੀਆਂ ਸਾਂਝੀਆਂ ਕਰ ਰਹੇ ਹਾਂ। ਔਰ ਲਗਾਤਾਰ ਜੇਕਰ ਗੱਲ ਕੀਤੀ ਜਾਵੇ ਤਾਂ ਕਰੀਬ 1 ਤੋਂ 1.5 ਮਹੀਨਾ ਬੀਤ ਚੁੱਕਾ ਹੈ ਔਰ ਹਾਲਾਤ ਜਿਹੜੇ ਨੇ ਪਾਣੀ ਦੇ ਇਸ ਤਰ੍ਹਾਂ ਦੇ ਹੀ ਹੁੰਦੇ ਹੋਏ ਜਿਹੜੇ ਨੇ ਨਜ਼ਰ ਆ ਰਹੇ ਨੇ। ਔਰ ਦੂਰ ਤੱਕ ਤਸਵੀਰਾਂ ਰਾਹੀਂ ਜਿਹੜਾ ਹੈਗਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਪਾਣੀ ਦੀ ਰਫ਼ਤਾਰ ਜਿਹੜੀ ਹੈਗੀ ਆ ਉਹ ਬੇਹੱਦ ਤੇਜ਼ ਨਜ਼ਰ ਆ ਰਹੀ ਹੈ ਔਰ ਇਸ ਦੇ ਨਾਲ ਹੀ ਪਾਣੀ ਦਾ ਪੱਧਰ ਜਿਹੜਾ ਹੈਗਾ ਉਹ ਵੀ ਕਹਿ ਦਈਏ ਕਿ ਪ੍ਰਤੀ ਦਿਨ ਵੱਧਦਾ ਹੋਇਆ ਜਿਹੜਾ ਹੈ ਦਰਜ ਕੀਤਾ ਜਾ ਰਿਹਾ ਹੈ। ਹਾਲਾਂਕਿ ਇਹਨਾਂ ਹਾਲਾਤਾਂ ਦੇ ਵਿੱਚ ਕਾਫੀ ਨੁਕਸਾਨ ਜਿਹੜਾ ਹੈਗਾ ਉਹ ਖੇਤਾਂ, ਜ਼ਮੀਨਾਂ ਤੇ ਹੋਰ ਵੱਖ-ਵੱਖ ਜਗ੍ਹਾ ਤੋਂ ਜਿਹੜੀਆਂ ਹੈਗਾ ਉਹ ਸਾਹਮਣੇ ਆਇਆ ਔਰ ਅੱਜ ਦੇ ਜੋ ਤਾਜ਼ਾ ਹਾਲਾਤ ਹੈਗੇ ਉਸ ਦੀ ਜਾਣਕਾਰੀ ਜਿਹੜੀ ਹੈਗੀ ਆ ਉਹ ਸਾਂਝੀ ਕਰਦੇ ਹਾਂ। ਮੇਰੇ ਨਾਲ ਇਸ ਸਮੇਂ ਇਰੀਗੇਸ਼ਨ ਵਿਭਾਗ ਦੇ ਕਹਿ ਦਈਏ ਕਿ ਅਧਿਕਾਰੀ ਵਿਜੇ ਕੁਮਾਰ ਮੌਜੂਦ ਨੇ। ਵਿਜੇ ਜੀ, ਤਾਜ਼ਾ ਸਥਿਤੀ ਕੀ ਹੈਗੀ ਹੈ ਔਰ ਕਿਸ ਤਰ੍ਹਾਂ ਦਾ ਪਾਣੀ ਦਾ ਪੱਧਰ ਇਸ ਸਮੇਂ ਜੋ ਦਰਜ ਕੀਤਾ ਗਿਆ ਜੋ ਅੱਜ 23 ਅਗਸਤ ਦਾ ਹੈਗਾ?
ਕੱਲ ਦਾ 740.60 ਚਲਾ ਦਾ ਤੇ ਅੱਗੇ ਵਧਿਆ ਹੀ ਹੈ ਇਹ।
ਕਿੰਨਾ ਜੀ, ਕਿੰਨਾ ਕੁ ਵਧਿਆ?
41 ਹੋ ਗਿਆ, 741।
ਠੀਕ ਹੈ, ਤੇ ਕੱਲ ਕਿੰਨਾ ਸੀਗਾ ਤੇ ਅੱਜ ਕਿੰਨਾ ਕੁ ਵਧਿਆ?
ਤੇ ਲਾ ਲਿਓ ਹਿਸਾਬ, 4 ਪੁਆਇੰਟ ਦਾ ਵਾਧਾ।
4 ਪੁਆਇੰਟ ਦਾ ਵਾਧਾ। ਠੀਕ ਹੈ, ਤੇ 41 ਜਿਹੜਾ ਹੈਗਾ ਇਸ ਸੀਜ਼ਨ ਤੋਂ ਹੁਣ ਤੱਕ ਗਿਆ ਹੈਗਾ।
ਹਾਂਜੀ।
ਅੱਜ ਜਿਹੜਾ ਇਸ ਵਾਰ ਜਿਹੜਾ ਟੌਪ ਆਪਾਂ ਕਹਿ ਰਹੇ ਹਾਂ, ਇਹਨੂੰ ਕਿੰਨਾ ਹੈਗਾ ਮਾਪਿਆ ਗਿਆ?
1,33,000 ਕੁਛ ਹੋਣਾ ਕਿਊਸਕ ਪਾਣੀ।
ਕਿਊਸਿਕ ਪਾਣੀ।
ਹਾਂਜੀ।
ਠੀਕ ਹੈ, ਹੁਣ ਤੱਕ ਸੀਜ਼ਨ 'ਚ ਇਸ ਤਰ੍ਹਾਂ ਦਾ ਮਾਪਿਆ ਗਿਆ ਜਾਂ ਨਹੀਂ?
ਨਹੀਂ ਮਾਪਿਆ ਗਿਆ।
ਇਹ ਸਭ ਤੋਂ ਉੱਪਰ ਹੈਗਾ?
ਅੱਜ ਸਾਰੇ ਦੇ ਉੱਪਰ ਹੈ ਚੜ੍ਹਦਾ।
ਸਭ ਤੋਂ ਉੱਪਰ ਚੜ੍ਹਿਆ ਹੈਗਾ।
ਹਾਂਜੀ।
ਤਾਂ ਖੈਰ ਅੱਗੇ ਦੀ ਸਥਿਤੀ ਬਾਰੇ ਕੋਈ ਜਾਣਕਾਰੀ ਹੈ ਉੱਪਰੋਂ ਕੋਈ ਡੈਮ ਨੂੰ ਲੈ ਕੇ ਜਾਂ ਕੋਈ ਬਾਰਿਸ਼ਾਂ ਦੇ ਕਾਰਨ ਕੀ ਲੱਗਦਾ?
ਪਤਾ ਨਹੀਂ ਜਨਾਬ, ਵੱਧਦਾ ਕਰਦਾ, ਪਿੱਛੇ ਬਾਰਿਸ਼ ਹੁੰਦੀ ਰਹੀ ਤਾਂ ਵੱਧਦਾ ਹੀ ਰਹਿਣਾ, ਇਹ ਘਟਦਾ ਹੈ ਨਹੀਂ। ਜਾਂ ਫਿਰ ਇੱਕੇ ਜ਼ਰਾ ਤੇ ਜੇ ਚੱਲਦੀ ਰਹੂਗੀ 41 ਵਾਰੀ, ਨਹੀਂ ਵਧਿਆ ਤਾਂ ਫਿਰ ਵੱਧ ਜਾਣੀ।
ਬੀਤੇ ਦਿਨਾਂ 'ਚ ਵੀ 40 40 ਜਾਂ 40 740 40 ਜਾਂ 740 50 ਇੱਥੇ ਇੰਨਾ ਚੱਲਦਾ ਰਿਹਾ।
ਆ ਚੱਲਦਾ ਰਿਹਾ ਇਹ ਤਾਂ। ਹਾਂਜੀ।
ਠੀਕ ਹੈ, ਖੈਰ ਹੁਣ ਸਥਿਤੀ ਜਿੱਦਾਂ ਮੌਸਮ ਵੀ ਜਿਹੜਾ ਹੈਗਾ ਬਰਸਾਤ ਵਾਲਾ ਲੱਗਦਾ
ਹਾਂ, ਮੌਸਮ ਹੋਇਆ ਕੁਝ ਖਰਾਬ।
ਤੇ ਕੋਈ ਕੀ ਲੱਗਦਾ ਅੱਗੇ ਕੁਝ ਅੰਦਾਜ਼ਾ ਤੁਹਾਡਾ ਜਿਹੜਾ?
ਵੱਧ ਸਕਦਾ, ਜੇ ਬਾਰਿਸ਼ ਬੂਰਸ਼ ਹੋ ਜਾਏ ਤਾਂ ਵਧ ਹੀ ਸਕਦਾ ਫੁੱਟ 2 ਫੁੱਟ ਪਾਣੀ।
ਤਾਂ ਖੈਰ ਤਸਵੀਰਾਂ ਜਿਹੜੀਆਂ ਨੇ ਉਹ Beas ਦਰਿਆ ਤੋਂ ਸਾਂਝੀਆਂ ਕਰ ਰਹੇ ਹਾਂ। ਇਸ ਸੀਜ਼ਨ ਦਾ ਸਭ ਤੋਂ ਉੱਚਤਮ ਪੱਧਰ ਜਿਵੇਂ ਤੁਹਾਨੂੰ ਸ਼ੁਰੂ ਦੇ ਵਿੱਚ ਦੱਸਿਆ ਕਿ ਅੱਜ ਦਰਜ ਕੀਤਾ ਗਿਆ 741.00 ਦੀ ਗੇਜ ਜਿਹੜੀ ਹੈਗੀ ਹੈ ਉਹ ਅੱਜ ਮਾਪੀ ਗਈ ਹੈ ਔਰ 1,33,622 ਕਿਊਸਿਕ ਪਾਣੀ ਜਿਹੜਾ ਹੈਗਾ ਉਹ ਕਹਿ ਦਈਏ ਕਿ ਇਸ ਸਮੇਂ ਡਿਸਚਾਰਜ ਹੋ ਰਿਹਾ ਹੈ। ਤਾਜ਼ਾ ਸਥਿਤੀ ਜਿਹੜੀ ਹੈਗੀ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਇਸ ਦੇ ਨਾਲ ਹੀ ਜਿਹੜੇ ਬੀਤੇ ਦਿਨ ਹੈਗੇ ਆ ਉਸ ਦੇ ਵਿੱਚ ਵੀ 740.40 ਜਾਂ 20 ਜਾਂ 30 ਪ੍ਰਤੀ ਦਿਨ ਇਸ ਤਰ੍ਹਾਂ ਦੀ ਗੇਜ ਜਿਹੜੀ ਸੀਗੀ ਉਹ ਮਾਪੀ ਗਈ। 740 ਦੇ ਉੱਤੇ ਯੈਲੋ ਅਲਰਟ ਜਿਹੜਾ ਹੈਗਾ ਉਹ ਸ਼ੁਰੂ ਹੋਏ ਨੂੰ ਅੱਜ ਕਰੀਬ 15 ਦਿਨ ਜਿਹੜੇ ਨੇ ਉਹ ਹੋ ਚੁੱਕੇ ਨੇ ਔਰ ਜਿਸ ਤਰ੍ਹਾਂ ਦੀ ਪਾਣੀ ਦੀ ਸਥਿਤੀ ਹੈ ਜਾਂ ਸਪੀਡ ਹੈਗੀ ਹੈ ਤਾਂ ਇਸ ਦੇ ਨਾਲ ਹੀ ਨੀਵੇਂ ਖੇਤਰ ਦੇ ਜਿਹੜੇ ਕਹਿ ਦਈਏ ਕਿ ਪੈਲੀਆਂ ਹੈਗੀਆਂ ਨੇ, ਜ਼ਮੀਨਾਂ ਨੇ, ਜਿੱਥੇ ਫਸਲਾਂ ਨੇ, ਉੱਥੇ ਭਾਰੀ ਨੁਕਸਾਨ ਦੀਆਂ ਤਸਵੀਰਾਂ ਲਗਾਤਾਰ ਇਸ ਤਰ੍ਹਾਂ ਦੀਆਂ ਹੀ ਦੇਖਣ ਨੂੰ ਜਿਹੜੀਆਂ ਹੈਗੀਆਂ ਮਿਲ ਰਹੀਆਂ। ਸੋ ਇਸ ਖਬਰ ਦੇ ਉੱਤੇ ਲਗਾਤਾਰ ਬਣੇ ਰਵਾਂਗੇ। DainikSavera TV ਦੇ ਲਈ ਗੁਰਦਰਸ਼ਨ ਸਿੰਘ Beas. Beas ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਹੈਗਾ ਵਾਧਾ ਹੋਇਆ ਦਰਜ ਕੀਤਾ ਜਾ ਰਿਹਾ ਔਰ ਅੱਜ ਜੋ ਅਸੀਂ ਪਾਣੀ ਦਾ ਪੱਧਰ ਦੱਸਣ ਜਾ ਰਹੇ ਹਾਂ ਉਹ ਇਸ ਸੀਜ਼ਨ ਦਾ ਸਭ ਤੋਂ ਉੱਚਤਮ ਪੱਧਰ ਜਿਹੜਾ ਹੈਗਾ ਅੱਜ ਦਰਜ ਕੀਤਾ ਗਿਆ। ਤਸਵੀਰਾਂ ਜਿਹੜੀਆਂ ਨੇ ਉਹ ਅੰਮ੍ਰਿਤਸਰ ਜ਼ਿਲ੍ਹੇ ਅਧੀਨ ਵਹਿੰਦੇ Beas ਦਰਿਆ ਦੇ ਖੇਤਰ ਦੀਆਂ ਜਿਹੜੀਆਂ ਹੈਗੀਆਂ ਸਾਂਝੀਆਂ ਕਰ ਰਹੇ ਹਾਂ ਔਰ ਲਗਾਤਾਰ ਜੇਕਰ ਗੱਲ ਕੀਤੀ ਜਾਵੇ ਤਾਂ ਕਰੀਬ 1 ਤੋਂ 1.5 ਮਹੀਨਾ ਬੀਤ ਚੁੱਕਾ ਹੈ ਔਰ ਹਾਲਾਤ ਜਿਹੜੇ ਨੇ ਪਾਣੀ ਦੇ ਇਸ ਤਰ੍ਹਾਂ ਦੇ ਹੀ ਹੁੰਦੇ ਹੋਏ ਜਿਹੜੇ ਨੇ ਨਜ਼ਰ ਆ ਰਹੇ ਨੇ ਔਰ ਦੂਰ ਤੱਕ ਤਸਵੀਰਾਂ ਰਾਹੀਂ ਜਿਹੜਾ ਹੈਗਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਪਾਣੀ ਦੀ ਰਫ਼ਤਾਰ ਜਿਹੜੀ ਹੈਗੀ ਆ ਉਹ ਬੇਹੱਦ ਤੇਜ਼ ਨਜ਼ਰ ਆ ਰਹੀ ਹੈ ਔਰ ਇਸ ਦੇ ਨਾਲ ਹੀ ਪਾਣੀ ਦਾ ਪੱਧਰ ਜਿਹੜਾ ਹੈਗਾ ਉਹ ਵੀ ਕਹਿ ਦਈਏ ਕਿ ਪ੍ਰਤੀ ਦਿਨ ਵੱਧਦਾ ਹੋਇਆ ਜਿਹੜਾ ਹੈ ਦਰਜ ਕੀਤਾ ਜਾ ਰਿਹਾ ਹੈ। ਹਾਲਾਂਕਿ ਇਹਨਾਂ ਹਾਲਾਤਾਂ ਦੇ ਵਿੱਚ ਕਾਫੀ ਨੁਕਸਾਨ ਜਿਹੜਾ ਹੈਗਾ ਉਹ ਖੇਤਾਂ, ਜ਼ਮੀਨਾਂ ਤੇ ਹੋਰ ਵੱਖ-ਵੱਖ ਜਗ੍ਹਾ ਤੋਂ ਜਿਹੜੀਆਂ ਹੈਗਾ ਉਹ ਸਾਹਮਣੇ ਆਇਆ ਔਰ ਅੱਜ ਦੇ ਜੋ ਤਾਜ਼ਾ ਹਾਲਾਤ ਹੈਗੇ ਉਸ ਦੀ ਜਾਣਕਾਰੀ ਜਿਹੜੀ ਹੈਗੀ ਆ ਉਹ ਸਾਂਝੀ ਕਰਦੇ। ਮੇਰੇ ਨਾਲ ਇਸ ਸਮੇਂ ਇਰੀਗੇਸ਼ਨ ਵਿਭਾਗ ਦੇ ਕਹਿ ਦਈਏ ਕਿ ਅਧਿਕਾਰੀ ਵਿਜੇ ਕੁਮਾਰ ਮੌਜੂਦ ਨੇ। ਵਿਜੇ ਜੀ, ਤਾਜ਼ਾ ਸਥਿਤੀ ਕੀ ਹੈਗੀ ਹੈ ਔਰ ਕਿਸ ਤਰ੍ਹਾਂ ਦਾ ਪਾਣੀ ਦਾ ਪੱਧਰ ਇਸ ਸਮੇਂ ਜੋ ਦਰਜ ਕੀਤਾ ਗਿਆ ਜੋ ਅੱਜ 23 ਅਗਸਤ ਦਾ ਹੈਗਾ?
ਕੱਲ੍ਹ ਦਾ 740.60 ਚਲਾ ਦਾ ਤੇ ਅੱਗੇ ਵਧਿਆ ਹੀ ਹੈ ਇਹ।
ਕਿੰਨਾ ਜੀ, ਕਿੰਨਾ ਕੁ ਵਧਿਆ?
ਇਹ 41 ਹੋ ਗਿਆ, 741 ਪੁਆਇੰਟ
ਠੀਕ ਹੈ, ਤੇ ਕੱਲ ਕਿੰਨਾ ਸੀਗਾ ਤੇ ਅੱਜ ਕਿੰਨਾ ਕੁ ਵਧਿਆ?
ਤੇ ਲਾ ਲਿਓ ਹਿਸਾਬ, 4 ਪੁਆਇੰਟ ਦਾ ਵਾਧਾ।
4 ਪੁਆਇੰਟ ਦਾ ਵਾਧਾ। ਠੀਕ ਹੈ, ਤੇ 41 ਜਿਹੜਾ ਹੈਗਾ ਇਸ ਸੀਜ਼ਨ ਤੋਂ ਹੁਣ ਤੱਕ ਗਿਆ ਹੈਗਾ।
ਹਾਂਜੀ।
ਅੱਜ ਜਿਹੜਾ ਇਸ ਵਾਰ ਜਿਹੜਾ ਟੌਪ ਆਪਾਂ ਕਹਿ ਰਹੇ ਹਾਂ, ਇਹਨੂੰ ਕਿੰਨਾ ਹੈਗਾ ਮਾਪਿਆ ਗਿਆ?
1,33,000 ਕੁਛ ਹੋਣਾ ਕਿਊਸਕ ਪਾਣੀ।
ਕਿਊਸਿਕ ਪਾਣੀ।
ਹਾਂਜੀ।
ਠੀਕ ਹੈ, ਹੁਣ ਤੱਕ ਸੀਜ਼ਨ 'ਚ ਇਸ ਤਰ੍ਹਾਂ ਦਾ ਮਾਪਿਆ ਗਿਆ ਜਾਂ ਨਹੀਂ?
ਨਹੀਂ ਮਾਪਿਆ ਗਿਆ।
ਇਹ ਸਭ ਤੋਂ ਉੱਪਰ ਹੈਗਾ,
ਅੱਜ ਸਾਰੇ ਦੇ ਉੱਪਰ ਹੈ ਚੜ੍ਹਦਾ।
ਸਭ ਤੋਂ ਉੱਪਰ ਚੜ੍ਹਿਆ ਹੈਗਾ।
ਹਾਂਜੀ।
ਤਾਂ ਖੈਰ ਅੱਗੇ ਦੀ ਸਥਿਤੀ ਬਾਰੇ ਕੋਈ ਜਾਣਕਾਰੀ ਹੈ ਉੱਪਰੋਂ ਕੋਈ ਡੈਮ ਨੂੰ ਲੈ ਕੇ ਜਾਂ ਕੋਈ ਬਾਰਿਸ਼ਾਂ ਦੇ ਕਾਰਨ ਕੀ ਲੱਗਦਾ?
ਪਤਾ ਨਹੀਂ ਜਨਾਬ, ਵੱਧਦਾ ਕਰਦਾ, ਪਿੱਛੇ ਬਾਰਿਸ਼ ਹੁੰਦੀ ਰਹੀ ਤਾਂ ਵੱਧਦਾ ਹੀ ਰਹਿਣਾ, ਇਹ ਘਟਦਾ ਹੈ ਨਹੀਂ। ਜਾਂ ਫਿਰ ਇੱਕੇ ਜ਼ਰਾ ਤੇ ਜੇ ਚੱਲਦੀ ਰਹੂਗੀ 41 ਵਾਰੀ, ਨਹੀਂ ਵਧਿਆ ਤਾਂ ਫਿਰ ਵੱਧ ਜਾਣੀ।
ਬੀਤੇ ਦਿਨਾਂ 'ਚ ਵੀ 40 40 ਜਾਂ 40 740 40 ਜਾਂ 740 50 ਇੱਥੇ ਇੰਨਾ ਚੱਲਦਾ ਰਿਹਾ।
ਆ ਚੱਲਦਾ ਰਿਹਾ ਇਹ ਤਾਂ। ਹਾਂਜੀ।
ਠੀਕ ਹੈ, ਖੈਰ ਹੁਣ ਸਥਿਤੀ ਜਿੱਦਾਂ ਮੌਸਮ ਵੀ ਜਿਹੜਾ ਹੈਗਾ ਬਰਸਾਤ ਵਾਲਾ ਲੱਗਦਾ ਕਿ
ਹਾਂ, ਮੌਸਮ ਹੋਇਆ ਕੁਝ ਖਰਾਬ।
ਤੇ ਕੋਈ ਕੀ ਲੱਗਦਾ ਅੱਗੇ ਕੁਝ ਅੰਦਾਜ਼ਾ ਤੁਹਾਡਾ ਇਹਦਾ?
ਵੱਧ ਸਕਦਾ ਜੇ ਬਾਰਿਸ਼ ਬੂਰਸ਼ ਹੋ ਜਾਏ ਤਾਂ ਵਧ ਹੀ ਸਕਦਾ ਫੁੱਟ 2 ਫੁੱਟ ਪਾਣੀ।
ਤਾਂ ਖੈਰ ਤਸਵੀਰਾਂ ਜਿਹੜੀਆਂ ਨੇ ਉਹ Beas ਦਰਿਆ ਤੋਂ ਸਾਂਝੀਆਂ ਕਰ ਰਹੇ ਹਾਂ। ਇਸ ਸੀਜ਼ਨ ਦਾ ਸਭ ਤੋਂ ਉੱਚਤਮ ਪੱਧਰ ਜਿਵੇਂ ਤੁਹਾਨੂੰ ਸ਼ੁਰੂ ਦੇ ਵਿੱਚ ਦੱਸਿਆ ਕਿ ਅੱਜ ਦਰਜ ਕੀਤਾ ਗਿਆ 741.00 ਦੀ ਗੇਜ ਜਿਹੜੀ ਹੈਗੀ ਹੈ ਉਹ ਅੱਜ ਮਾਪੀ ਗਈ ਹੈ ਔਰ 1,33,622 ਕਿਊਸਿਕ ਪਾਣੀ ਜਿਹੜਾ ਹੈਗਾ ਉਹ ਕਹਿ ਦਈਏ ਕਿ ਇਸ ਸਮੇਂ ਡਿਸਚਾਰਜ ਹੋ ਰਿਹਾ ਹੈ। ਤਾਜ਼ਾ ਸਥਿਤੀ ਜਿਹੜੀ ਹੈਗੀ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਇਸ ਦੇ ਨਾਲ ਹੀ ਜਿਹੜੇ ਬੀਤੇ ਦਿਨ ਹੈਗੇ ਆ ਉਸ ਦੇ ਵਿੱਚ ਵੀ 740.40 ਜਾਂ 20 ਜਾਂ 30 ਪ੍ਰਤੀ ਦਿਨ ਇਸ ਤਰ੍ਹਾਂ ਦੀ ਗੇਜ ਜਿਹੜੀ ਸੀਗੀ ਉਹ ਮਾਪੀ ਗਈ। 740 ਦੇ ਉੱਤੇ ਯੈਲੋ ਅਲਰਟ ਜਿਹੜਾ ਹੈਗਾ ਉਹ ਸ਼ੁਰੂ ਹੋਏ ਨੂੰ ਅੱਜ ਕਰੀਬ 15 ਦਿਨ ਜਿਹੜੇ ਨੇ ਉਹ ਹੋ ਚੁੱਕੇ ਨੇ ਔਰ ਜਿਸ ਤਰ੍ਹਾਂ ਦੀ ਪਾਣੀ ਦੀ ਸਥਿਤੀ ਹੈ ਜਾਂ ਸਪੀਡ ਹੈਗੀ ਹੈ ਤਾਂ ਇਸ ਦੇ ਨਾਲ ਹੀ ਨੀਵੇਂ ਖੇਤਰ ਦੇ ਜਿਹੜੇ ਕਹਿ ਦਈਏ ਕਿ ਪੈਲੀਆਂ ਹੈਗੀਆਂ ਨੇ, ਜ਼ਮੀਨਾਂ ਨੇ, ਜਿੱਥੇ ਫਸਲਾਂ ਨੇ, ਉੱਥੇ ਭਾਰੀ ਨੁਕਸਾਨ ਦੀਆਂ ਤਸਵੀਰਾਂ ਲਗਾਤਾਰ ਇਸ ਤਰ੍ਹਾਂ ਦੀਆਂ ਹੀ ਦੇਖਣ ਨੂੰ ਜਿਹੜੀਆਂ ਹੈਗੀਆਂ ਮਿਲ ਰਹੀਆਂ। ਸੋ ਇਸ ਖਬਰ ਦੇ ਉੱਤੇ ਲਗਾਤਾਰ ਬਣੇ ਰਵਾਂਗੇ। DainikSavera TV ਦੇ ਲਈ ਗੁਰਦਰਸ਼ਨ ਸਿੰਘ Beas. Beas ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਹੈਗਾ ਵਾਧਾ ਹੋਇਆ ਦਰਜ ਕੀਤਾ ਜਾ ਰਿਹਾ ਔਰ ਅੱਜ ਜੋ ਅਸੀਂ ਪਾਣੀ ਦਾ ਪੱਧਰ ਦੱਸਣ ਜਾ ਰਹੇ ਹਾਂ ਉਹ ਇਸ ਸੀਜ਼ਨ ਦਾ ਸਭ ਤੋਂ ਉੱਚਤਮ ਪੱਧਰ ਜਿਹੜਾ ਹੈਗਾ ਅੱਜ ਦਰਜ ਕੀਤਾ ਗਿਆ। ਤਸਵੀਰਾਂ ਜਿਹੜੀਆਂ ਨੇ ਉਹ ਅੰਮ੍ਰਿਤਸਰ ਜ਼ਿਲ੍ਹੇ ਅਧੀਨ ਵਹਿੰਦੇ Beas ਦਰਿਆ ਦੇ ਖੇਤਰ ਦੀਆਂ ਜਿਹੜੀਆਂ ਹੈਗੀਆਂ ਸਾਂਝੀਆਂ ਕਰ ਰਹੇ ਹਾਂ ਔਰ ਲਗਾਤਾਰ ਜੇਕਰ ਗੱਲ ਕੀਤੀ ਜਾਵੇ ਤਾਂ ਕਰੀਬ 1 ਤੋਂ 1.5 ਮਹੀਨਾ ਬੀਤ ਚੁੱਕਾ ਹੈ ਔਰ ਹਾਲਾਤ ਜਿਹੜੇ ਨੇ ਪਾਣੀ ਦੇ ਇਸ ਤਰ੍ਹਾਂ ਦੇ ਹੀ ਹੁੰਦੇ ਹੋਏ ਜਿਹੜੇ ਨੇ ਨਜ਼ਰ ਆ ਰਹੇ ਨੇ ਔਰ ਦੂਰ ਤੱਕ ਤਸਵੀਰਾਂ ਰਾਹੀਂ ਜਿਹੜਾ ਹੈਗਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਪਾਣੀ ਦੀ ਰਫ਼ਤਾਰ ਜਿਹੜੀ ਹੈਗੀ ਆ ਉਹ ਬੇਹੱਦ ਤੇਜ਼ ਨਜ਼ਰ ਆ ਰਹੀ ਹੈ ਔਰ ਇਸ ਦੇ ਨਾਲ ਹੀ ਪਾਣੀ ਦਾ ਪੱਧਰ ਜਿਹੜਾ ਹੈਗਾ ਉਹ ਵੀ ਕਹਿ ਦਈਏ ਕਿ ਪ੍ਰਤੀ ਦਿਨ ਵੱਧਦਾ ਹੋਇਆ ਜਿਹੜਾ ਹੈ ਦਰਜ ਕੀਤਾ ਜਾ ਰਿਹਾ ਹੈ। ਹਾਲਾਂਕਿ ਇਹਨਾਂ ਹਾਲਾਤਾਂ ਦੇ ਵਿੱਚ ਕਾਫੀ ਨੁਕਸਾਨ ਜਿਹੜਾ ਹੈਗਾ ਉਹ ਖੇਤਾਂ, ਜ਼ਮੀਨਾਂ ਤੇ ਹੋਰ ਵੱਖ-ਵੱਖ ਜਗ੍ਹਾ ਤੋਂ ਜਿਹੜੀਆਂ ਹੈਗਾ ਉਹ ਸਾਹਮਣੇ ਆਇਆ ਔਰ ਅੱਜ ਦੇ ਜੋ ਤਾਜ਼ਾ ਹਾਲਾਤ ਹੈਗੇ ਉਸ ਦੀ ਜਾਣਕਾਰੀ ਜਿਹੜੀ ਹੈਗੀ ਆ ਉਹ ਸਾਂਝੀ ਕਰਦੇ ਹਾਂ। ਮੇਰੇ ਨਾਲ ਇਸ ਸਮੇਂ ਇਰੀਗੇਸ਼ਨ ਵਿਭਾਗ ਦੇ ਕਹਿ ਦਈਏ ਕਿ ਅਧਿਕਾਰੀ ਵਿਜੇ ਕੁਮਾਰ ਮੌਜੂਦ ਨੇ। ਵਿਜੇ ਜੀ, ਤਾਜ਼ਾ ਸਥਿਤੀ ਕੀ ਹੈਗੀ ਹੈ ਔਰ ਕਿਸ ਤਰ੍ਹਾਂ ਦਾ ਪਾਣੀ ਦਾ ਪੱਧਰ ਇਸ ਸਮੇਂ ਜੋ ਦਰਜ ਕੀਤਾ ਗਿਆ ਜੋ ਅੱਜ 23 ਅਗਸਤ ਦਾ ਹੈਗਾ?
ਕੱਲ੍ਹ ਦਾ 740.60 ਚਲਾ ਦਾ ਤੇ ਅੱਗੇ ਵਧਿਆ ਹੀ ਹੈ ਇਹ।
ਕਿੰਨਾ ਜੀ, ਕਿੰਨਾ ਕੁ ਵਧਿਆ?
ਇਹ 41 ਹੋ ਗਿਆ, 741 ਪੁਆਇੰਟ
ਠੀਕ ਹੈ, ਤੇ ਕੱਲ ਕਿੰਨਾ ਸੀਗਾ ਤੇ ਅੱਜ ਕਿੰਨਾ ਕੁ ਵਧਿਆ?
ਇਹ ਲਾ ਲਿਓ ਹਿਸਾਬ, 4 ਪੁਆਇੰਟ ਦਾ ਵਾਧਾ।
4 ਪੁਆਇੰਟ ਦਾ ਵਾਧਾ। ਠੀਕ ਹੈ, ਤੇ 41 ਜਿਹੜਾ ਹੈਗਾ ਇਸ ਸੀਜ਼ਨ ਤੋਂ ਹੁਣ ਤੱਕ ਗਿਆ ਹੈਗਾ।
ਹਾਂਜੀ।
ਅੱਜ ਜਿਹੜਾ ਇਸ ਵਾਰ ਜਿਹੜਾ ਟੌਪ ਆਪਾਂ ਕਹਿ ਰਹੇ ਹਾਂ, ਇਹਨੂੰ ਕਿੰਨਾ ਹੈਗਾ ਮਾਪਿਆ ਗਿਆ?
1,33,000 ਕੁਛ ਹੋਣਾ ਕਿਊਸਕ ਪਾਣੀ।
ਕਿਊਸਿਕ ਪਾਣੀ।
ਹਾਂਜੀ।
ਠੀਕ ਹੈ, ਹੁਣ ਤੱਕ ਸੀਜ਼ਨ 'ਚ ਇਸ ਤਰ੍ਹਾਂ ਦਾ ਮਾਪਿਆ ਗਿਆ ਜਾਂ ਨਹੀਂ?
ਨਹੀਂ ਮਾਪਿਆ ਗਿਆ।
ਇਹ ਸਭ ਤੋਂ ਉੱਪਰ ਹੈਗਾ,
ਅੱਜ ਸਾਰੇ ਦੇ ਉੱਪਰ ਹੈ ਚੜ੍ਹਦਾ।
ਸਭ ਤੋਂ ਉੱਪਰ ਚੜ੍ਹਿਆ ਹੈਗਾ।
ਹਾਂਜੀ।
ਤਾਂ ਖੈਰ ਅੱਗੇ ਦੀ ਸਥਿਤੀ ਬਾਰੇ ਕੋਈ ਜਾਣਕਾਰੀ ਹੈ ਉੱਪਰੋਂ ਕੋਈ ਡੈਮ ਨੂੰ ਲੈ ਕੇ ਜਾਂ ਕੋਈ ਬਾਰਿਸ਼ਾਂ ਦੇ ਕਾਰਨ ਕੀ ਲੱਗਦਾ?
ਪਤਾ ਨਹੀਂ ਜਨਾਬ, ਵੱਧਦਾ ਕਹਿੰਦਾ, ਪਿੱਛੇ ਬਾਰਿਸ਼ ਹੁੰਦੀ ਰਹੀ ਤਾਂ ਵੱਧਦਾ ਹੀ ਰਹਿਣਾ, ਇਹ ਘਟਦਾ ਹੈ ਨਹੀਂ। ਜਾਂ ਫਿਰ ਇੱਕੇ ਜ਼ਰਾ ਤੇ ਜੇ ਚੱਲਦੀ ਰਹੂਗੀ 41 ਵਾਰੀ, ਨਹੀਂ ਵਧਿਆ ਤਾਂ ਫਿਰ ਵੱਧ ਜਾਣੀ।
ਬੀਤੇ ਦਿਨਾਂ 'ਚ ਵੀ 40 40 ਜਾਂ 40 740 40 ਜਾਂ 740 50 ਇੱਥੇ ਇੰਨਾ ਚੱਲਦਾ ਰਿਹਾ।
ਆ ਚੱਲਦਾ ਰਿਹਾ ਇਹ ਤਾਂ। ਹਾਂਜੀ।
ਠੀਕ ਹੈ, ਖੈਰ ਹੁਣ ਸਥਿਤੀ ਜਿੱਦਾਂ ਮੌਸਮ ਵੀ ਜਿਹੜਾ ਹੈਗਾ ਬਰਸਾਤ ਵਾਲਾ ਲੱਗਦਾ ਕਿ
ਹਾਂ, ਮੌਸਮ ਹੋਇਆ ਕੁਝ ਖਰਾਬ।
ਤੇ ਕੋਈ ਕੀ ਲੱਗਦਾ ਅੱਗੇ ਕੁਝ ਅੰਦਾਜ਼ਾ ਤੁਹਾਡਾ ਇਹਦਾ?
ਵੱਧ ਸਕਦਾ ਜੇ ਬਾਰਿਸ਼ ਬੂਰਸ਼ ਹੋ ਜਾਏ ਤਾਂ ਵਧ ਹੀ ਸਕਦਾ ਫੁੱਟ 2 ਫੁੱਟ ਪਾਣੀ।
ਤਾਂ ਖੈਰ ਤਸਵੀਰਾਂ ਜਿਹੜੀਆਂ ਨੇ ਉਹ Beas ਦਰਿਆ ਤੋਂ ਸਾਂਝੀਆਂ ਕਰ ਰਹੇ ਹਾਂ। ਇਸ ਸੀਜ਼ਨ ਦਾ ਸਭ ਤੋਂ ਉੱਚਤਮ ਪੱਧਰ ਜਿਵੇਂ ਤੁਹਾਨੂੰ ਸ਼ੁਰੂ ਦੇ ਵਿੱਚ ਦੱਸਿਆ ਕਿ ਅੱਜ ਦਰਜ ਕੀਤਾ ਗਿਆ 741.00 ਦੀ ਗੇਜ ਜਿਹੜੀ ਹੈਗੀ ਹੈ ਉਹ ਅੱਜ ਮਾਪੀ ਗਈ ਹੈ ਔਰ 1,33,622 ਕਿਊਸਿਕ ਪਾਣੀ ਜਿਹੜਾ ਹੈਗਾ ਉਹ ਕਹਿ ਦਈਏ ਕਿ ਇਸ ਸਮੇਂ ਡਿਸਚਾਰਜ ਹੋ ਰਿਹਾ ਹੈ। ਤਾਜ਼ਾ ਸਥਿਤੀ ਜਿਹੜੀ ਹੈਗੀ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਇਸ ਦੇ ਨਾਲ ਹੀ ਜਿਹੜੇ ਬੀਤੇ ਦਿਨ ਹੈਗੇ ਆ ਉਸ ਦੇ ਵਿੱਚ ਵੀ 740.40 ਜਾਂ 20 ਜਾਂ 30 ਪ੍ਰਤੀ ਦਿਨ ਇਸ ਤਰ੍ਹਾਂ ਦੀ ਗੇਜ ਜਿਹੜੀ ਸੀਗੀ ਉਹ ਮਾਪੀ ਗਈ। 740 ਦੇ ਉੱਤੇ ਯੈਲੋ ਅਲਰਟ ਜਿਹੜਾ ਹੈਗਾ ਉਹ ਸ਼ੁਰੂ ਹੋਏ ਨੂੰ ਅੱਜ ਕਰੀਬ 15 ਦਿਨ ਜਿਹੜੇ ਨੇ ਉਹ ਹੋ ਚੁੱਕੇ ਨੇ ਔਰ ਜਿਸ ਤਰ੍ਹਾਂ ਦੀ ਪਾਣੀ ਦੀ ਸਥਿਤੀ ਹੈ ਜਾਂ ਸਪੀਡ ਹੈਗੀ ਹੈ ਤਾਂ ਇਸ ਦੇ ਨਾਲ ਹੀ ਨੀਵੇਂ ਖੇਤਰ ਦੇ ਜਿਹੜੇ ਕਹਿ ਦਈਏ ਕਿ ਪੈਲੀਆਂ ਹੈਗੀਆਂ ਨੇ, ਜ਼ਮੀਨਾਂ ਨੇ, ਜਿੱਥੇ ਫਸਲਾਂ ਨੇ, ਉੱਥੇ ਭਾਰੀ ਨੁਕਸਾਨ ਦੀਆਂ ਤਸਵੀਰਾਂ ਲਗਾਤਾਰ ਇਸ ਤਰ੍ਹਾਂ ਦੀਆਂ ਹੀ ਦੇਖਣ ਨੂੰ ਜਿਹੜੀਆਂ ਹੈਗੀਆਂ ਮਿਲ ਰਹੀਆਂ। ਸੋ ਇਸ ਖਬਰ ਦੇ ਉੱਤੇ ਲਗਾਤਾਰ ਬਣੇ ਰਵਾਂਗੇ। DainikSavera TV ਦੇ ਲਈ ਗੁਰਦਰਸ਼ਨ ਸਿੰਘ Beas.